ਹੈਲੋ, ਕੀ ਹਾਲ ਚਾਲ ਨੇ ਦੋਸਤੋ? ਅੱਜ ਅਸੀਂ ਜਾ ਰਹੇ ਹਾਂ swimming pool ਨਹਾਉਣ ਤੇ ਟੈਂਪਰੇਚਰ ਬਹੁਤ ਜ਼ਿਆਦਾ ਹੈ, 40 ਤੋਂ 45 ਡਿਗਰੀ ਟੈਂਪਰੇਚਰ ਆ, ਗਰਮੀ ਬਹੁਤ ਹੈ। ਸੋ ਅੱਜ ਅਸੀਂ ਸੋਚਿਆ ਮੈਂ ਆਪਣੇ ਯਾਰਾਂ ਦੋਸਤਾਂ ਨਾਲ ਜਾਵਾਂ ਘੁੰਮਣ swimming pool. ਚਲੋ ਦੇਖਦੇ ਹਾਂ। ਲੋ ਜੀ, ਮੇਰੇ ਯਾਰ ਨੂੰ ਕਰਿਆ ਪਿੱਕ ਤੇ ਚੱਲਿਆ। ਗਰਮੀ ਬਹੁਤ ਹੈ, ਗਮਛਾ ਲਈ ਫਿਰਦਾ ਤੇਰਾ ਯਾਰ।
ਬਹੁਤ ਲੇਟ ਹੋ ਗਿਆ ਓਏ।
ਆ ਜਾ ਭਰਾ, ਚੱਲੀਏ।
ਹੋਰ।
ਲੋ ਜੀ, ਅੱਜ ਅਸੀਂ ਫਿਰ ਹੁਣ ਜਾ ਰਹੇ ਹਾਂ ਇਕੱਠੇ ਹੋ ਕੇ।
ਵੀ ਪਾਣੀ ਪਾਣੀ ਹੁੰਦਾ ਉਰੀ, ਪਾਣੀ ਪਾਣੀ ਕਰਤਾ ਗਰਮੀ ਗਰਮੀ ਚ।
ਗਰਮੀ ਬਹੁਤ ਹੈ ਯਾਰ, ਹਨਾ? ਜੇ ਆਪਾਂ ਇਹਨੂੰ ਦੋ ਆਪਣੇ ਯਾਰ ਬੇਲੀ ਇੱਕ ਹੋਰ ਨੇ ਅੱਗੇ ਤੇ ਉਹਨਾਂ ਨੂੰ ਆਪਾਂ ਪਿਕ ਕਰਦੇ ਹਾਂ, ਚੱਲਦੇ ਹਾਂ ਆਪਾਂ। ਆਪਾਂ ਲੈ ਜਿਗਰਾ, ਤੂੰ ਚਲਾ।
ਲੈ ਮੈਨੂੰ ਫੜਾਓ।
ਲੋ ਜੀ।
ਕਰਦੀ ਵਲੌਗ।
ਅੱਜ ਉਹ ਪੈ ਰਹੀਆਂ ਨੇ ਵੋਟਾਂ। ਚਲੋ ਦੇਖਦੇ ਆਪਾਂ ਕੌਣ ਜਿੱਤਦਾ ਕੌਣ ਨਾ। ਇਹ ਆ ਸਾਡਾ ਸਰਕਾਰੀ ਸਕੂਲ ਤੇ ਬਾਕੀ ਤੁਸੀਂ ਕਮੈਂਟਾਂ ਵਿੱਚ ਦੱਸਿਓ ਕੌਣ ਜੇਤੂ ਰਹੂਗਾ। ਖੈਰ, ਜਦੋਂ ਤੱਕ ਅਪਲੋਡ ਹੋਊਗੀ ਵੀਡੀਓ, ਉਦੋਂ ਤੱਕ ਤਾਂ ਵਿਨਰ ਵੀ ਅਨਾਉਂਸ ਹੋ ਜਾਣਗੇ ਸਾਰੇ। ਸੋ ਆਪਣੇ ਯਾਰਾਂ ਬੇਲੀਆਂ ਨੂੰ ਕਰਦੇ ਪਿਕ। ਗਰਮੀ ਬਹੁਤ ਆ। ਆ ਫਿਰਦੇ ਨੇ।
ਓਏ, ਤੂੰ ਤਾਂ ਉਰੇ ਖੜੇ ਹੋ।
ਚਲ ਆ ਜਾ ਬਾਈ, ਚੱਲੀਏ।
ਹੋਰ ਚਲੋ।
ਕੌਣ ਵਿਜੇਤਾ ਰਹੂਗਾ?
ਹਾਂ, ਨੇਤਾ ਜੀ ਹਾਂ।
ਦੇਖੋ ਜੀ।
ਚਲੋ ਬੈਠੋ ਯਾਰ।
ਪੋਲ ਇੱਥੇ ਬਹੁਤ ਨੇ। ਝਾੜੂ ਦਾ ਹੈ, ਆਹ ਕਿਹੜਾ ਹੈ? ਇਹ ਤਾਂ ਮੈਨੂੰ ਵੀ ਨਹੀਂ ਪਤਾ।
ਬਸਪਾ, ਹਾਥੀ ਵਾਲੇ ਨੇ।
ਹਾਥੀ ਵਾਲੇ ਨੇ।
ਆਹ ਦੀ ਮੁੰਡਾ ਅਸਲੀ।
ਇੱਕ ਚੋਬਰਾ ਬੈਠਾ ਹੈ।
ਬਾਈ ਜੀ, ਇਹ ਕਿਹਦਾ ਬੂਥ ਹੈ?
ਕਿਹਦਾ ਬੂਥ ਹੈ ਬਈ ਇਹ?
ਹੈ ਪਤਾ ਨਹੀਂ। ਆਹ ਕਿਹਨੂੰ ਇਕੱਠਾ ਕਰਕੇ ਤਾਂ ਰੱਖੇਗਾ? ਬੀਜੇਪੀ ਲੱਗਦਾ ਫੁੱਲ ਆ, ਦੇਖੋ ਹੈ ਓਏ, ਬੰਦ ਕਰਵਾਤੀ ਬੀਜੇਪੀ ਉਰੇ।
ਇਹ ਤਾਂ
ਯਾਰ, ਹਨਾ ਪ੍ਰਿਤਪਾਲ?
It's too much raining.
Too much raining.
Raining? ਇਹ ਕੀ ਰੇਨਿੰਗ ਦਾ ਟਾਈਮ ਹੈ?
It's winter.
40 ਤੋਂ 45 ਡਿਗਰੀ ਦਾ ਤਾਪਮਾਨ ਚੱਲ ਰਿਹਾ ਹੈ।
Monsoon is coming in.
ਦੇਖੋ ਜੀ, ਬੰਦੇ ਤਾਂ ਆਉਣ ਚ ਹੀ ਨਹੀਂ ਆ ਰਹੇ।
2 6 days.
ਵੈਰੀ
ਜਾਣਾ ਅਸੀਂ swimming pool ਚ ਨਹਾਉਣਾ, ਕਹਿੰਦੇ ਅਸੀਂ ਘਰੋਂ ਨਹਾ ਕੇ ਆਵਾਂਗੇ।
Very very hot. ਆਹ ਆਉਂਦੇ ਨੇ ਮੰਤਰੀ ਜੀ।
ਬਾਕੀ ਤਾਂ ਉਹ ਆ ਰਹੇ।
ਜਿੰਦਾਬਾਦ ਸਿਮਰਨਜੀਤ ਮਾਨ, ਜਿੰਦਾਬਾਦ ਸਿਮਰਨਜੀਤ ਮਾਨ, ਜਿੰਦਾਬਾਦ।
ਵੋਟਾਂ ਦਾ ਮਾਹੌਲ ਹੈ, ਸੋ ਰਿਜ਼ਲਟ ਅਨਾਉਂਸ ਹੋਊ ਇੱਕ ਦੋ ਦਿਨਾਂ 'ਚ। ਅੱਜ ਤਰੀਕ ਹੈ 1, ਦੇਖਦੇ ਹਾਂ ਕੌਣ ਜਿੱਤਦਾ ਹੈ।
ਉਹ ਛੇਤੀ ਆ ਜਾਏਗਾ।
ਚਲੋ ਬਾਈ, ਲੇਟ ਹੋ ਰਹੇ ਆ। ਧੁੱਪ ਤਾਂ ਦੇਖੋ ਕਿੰਨੀ ਪੈ ਰਹੀ ਹੈ। ਲੋ ਮਿੱਤਰੋ, ਹੁਣ ਆਪਾਂ ਅਸੀਂ ਇੱਕ ਗੱਲ ਹੋਰ ਯਾਰ, ਦਰਖਤ ਵੱਧ ਤੋਂ ਵੱਧ ਲਾਓ।
ਤਾਂ ਜੋ ਟੈਂਪਰੇਚਰ ਵੀ ਡਾਊਨ ਜਾਵੇ ਹਰ ਇੱਕ ਗਰਮੀ। ਤੇ ਅਸੀਂ ਸੋਚਿਆ ਵੀ ਦਰਖਤ ਵੱਧ ਤੋਂ ਵੱਧ ਲਾਇਆ ਕਰੀਏ। ਦੇਖਦੇ ਹਾਂ, ਹੁਣ ਲੈ ਕੇ ਆਵਾਂਗੇ ਨਰਸਰੀ ਚੋਂ, ਫਿਰ ਸ਼ਾਮ ਤੱਕ ਦੇਖਾਂਗੇ, ਲਾਵਾਂਗੇ ਦਰਖਤ। ਤੇ ਯਾਰ ਤੁਸੀਂ ਵੀ ਲਾਓ ਯਾਰ, ਉਪਰਾਲਾ ਕਰੋ, ਹਰੇਕ ਲਾਵੇ ਦਰਖਤ, ਤਾਂ ਜੋ ਆਉਣ ਵਾਲਾ ਟੈਂਪਰੇਚਰ ਡਾਊਨ ਹੋਵੇ। ਦੇਖੋ ਜੀ, ਹੋ ਗਏ ਹੁਣ ਅਸੀਂ ਤਿਆਰ। ਚਲੋ ਦੇਖਦੇ ਹਾਂ ਅੱਗੇ ਜਾ ਕੇ ਕੀ ਬਣਦਾ ਕੀ ਨਾ। ਆ ਗਿਆ ਮੁੰਡਾ ਜੀ, ਇਹਨੇ ਤਾਂ ਬਹੁਤ ਟਾਈਮ ਲਵਾਤਾ, ਪਤਾ ਨਹੀਂ ਕੀ ਤਿਆਰ ਹੁੰਦਾ ਇਹ।
ਪਹਿਲਾਂ ਕੱਛਾ ਦਿਖਾ ਕਿਹੜੇ ਰੰਗ
ਬਾਈ, ਆ ਜਾਇਆ ਕਰੋ ਟਾਈਮ ਨਾਲ। ਉਹ ਆ ਰਹੇ ਨੇ ਬੰਦੇ ਮਗਰ। ਕੀ ਬਣਦਾ? ਇੱਕ ਆ ਬੈਠਾ, ਇੱਕ ਉਹ ਤੀ। ਲੋ ਜੀ, ਹੁਣ ਅਸੀਂ ਪਹੁੰਚਣ ਲੱਗੇ ਆਂ। ਬਸ ਆ ਗਿਆ ਆਪਣਾ ਟਿਕਾਣਾ। ਗਰਮੀ ਬਹੁਤ ਆ, ਮੱਚਦੇ ਮਚਾਉਂਦੇ ਆਖਿਰਕਾਰ ਪਹੁੰਚ ਹੀ ਗਏ ਆਪਣੀ ਮੰਜ਼ਿਲ ਤੇ। ਕਹਿੰਦੇ ਭੀੜ ਏ ਬਹੁਤ ਲੱਗੀ ਹੋਈ ਐ।
ਆ ਤਾਂ ਖਾਸੇ ਨੇ ਉਹ।
ਆਪਾਂ ਉਸਤਾਦ ਗੇਅਰ ਮੋਟਰਸਾਈਕਲ, ਮੋਟਰਸਾਈਕਲ।
ਇਹਨੂੰ ਕਹਿੰਦੇ ਨੇ ਤਾਕਤ।
ਓਏ ਤੇਰੀ ਠੋਕਤਾ ਦੀ। ਮੋਟਰਸਾਈਕਲ ਹੀ ਮੋਟਰਸਾਈਕਲ ਖੜੇ ਨੇ।
ਵਾਹ ਜੀ ਵਾਹ।
ਪੂਰਾ ਮਾਹੌਲ ਗਰਮ ਹੋ ਰਿਹਾ।
ਵਾਹ ਜੀ ਵਾਹ।
ਲੋਕ ਲਾ ਦੀ ਉਸਤਾਦ।
ਆਪਣਾ ਮੋਟਰਸਾਈਕਲ ਲੋਕ ਲਾ ਦੀ।
ਬਸ ਹੋ ਗਈ ਭਰਾਵਾ। ਲੋਕ ਕਿੱਥੋਂ ਲੱਗਦਾ ਓਏ ਨਾ? ਲੋਕ ਨਹੀਂ ਲੱਗ ਰਿਹਾ।
ਓ ਯਾਰ, ਤੈਨੂੰ ਲੋਕ ਨਹੀਂ ਲਾਉਣਾ ਆਉਂਦਾ ਮੋਟਰਸਾਈਕਲ ਦਾ? ਇਹ ਦੇਖ ਫਿਰ, ਚਾਬੀ ਪਾਈ ਤੇ ਘੁਮਾਈ, ਬਸ ਲੱਗ ਗਿਆ। ਲੈ ਕਟਾਓ ਫਿਰ ਟਿਕਟ।
ਵਿੱਚ ਪਾਣੀ ਦੇ ਕੁਰਕੁਰੇ ਵੀ ਖਾ ਸਕਦੇ ਹੋ।
ਕੁਰਕੁਰੇ ਖਾ ਸਕਦੇ ਆ? ਓਹੋ, ਕੁਰਕੁਰੇ ਵੀ ਖਾ ਸਕਦੇ ਆ। ਖਵਾ ਦੇ ਫਿਰ ਜਗਰਾਜ। ਤੇ ਉਹ ਆਪਣੇ ਯਾਰ ਬੇਲੀ ਟਿਕਟਾਂ ਬਾਰੇ ਸੋਚਦੇ ਨੇ ਵੀ ਕੌਣ ਲਾਊ ਟਿਕਟ, ਕੌਣ ਪੈਸੇ ਲਾਊ।
ਆ
ਕੌਣ ਲਾਊਗਾ ਬਾਈ ਟਿਕਟ?
ਵੀਡੀਓ ਵਾਲਾ।
ਬਾਈ ਜੀ।
ਗੱਲ ਕਰਦਾ ਨਹੀਂ ਪਤਾ।
ਚਲੋ ਯਾਰ, ਲਾਓ ਟਿਕਟ।
ਚੱਲ ਯਾਰ, 100 ਕੱਢੋ ਪੈਸੇ ਸਾਰੇ।
ਕੱਢੋ, ਲਾਓ ਲਾਓ।
200 ਰੁਪਏ ਪਹਿਲਾਂ ਪੁੱਛਦਾ ਜੀ। ਹਾਂ, ਪੁੱਛੋ। ਕੀ ਹਾਲ ਹੈ ਵੀਰੇ?
300 ਹੋ ਗਿਆ, ਲੈ ਹੋਰ ਦਵੋ। ਕਿ ਗੂਗਲ ਪੇ ਵਾਲਿਆਂ?
300 ਫੜਾ ਦੇ ਇੱਕ ਵਾਰ ਬਾਈ ਨੂੰ।
300 ਤਾਂ ਫੜਾ ਦਾਂਗੇ, ਕੋਈ ਨਹੀਂ।
ਆਇਆ ਲਾਡੀ, 300 ਕਰ ਦੇ। ਆ ਗਿਆ ਲਾਡੀ ਕਰ ਰਿਹਾ।
ਸਕੈਨ ਕਰ ਰਿਹਾ, ਸਕੈਨ ਮੁੰਡਾ ਸਕੈਨ ਕਰ ਰਿਹਾ।
ਕਰਦੇ ਪਏ।
ਕਰਦੇ ਕਰਦੇ ਕਰਦੇ।
ਹੋ ਗਿਆ 600। ਤੁਸੀਂ ਆਪਦਾ 300 ਫੜਾ ਦਿਓ ਵੀ, ਸਾਡਾ ਕਰਦੇ। ਸਾਡਾ ਕਿੱਥੇ 300, ਸਾਡੇ ਕੋਲ।
ਪੈਸਿਆਂ ਦਾ ਬੜਾ ਮਸਲਾ ਪੈ ਰਿਹਾ, ਇੰਨਾ ਮਸਲਾ ਪੈਸਿਆਂ ਦਾ। ਇਹ ਪੈਂਦਾ ਜੀ ਸੁਨਾਮ ਤੋਂ ਘੱਟੋ ਘੱਟ 2 ਕਿਲੋਮੀਟਰ ਅੱਗੇ, ਪਿੰਡ ਖੜਿਆਲ ਕੋਠਿਆਂ ਦੇ ਨੇੜੇ। ਆਹ ਨੇ ਸਾਡੀਆਂ ਟਿਕਟਾਂ 6 ਜਣੇ ਦੀਆਂ। ਦੇਖੋ ਵੱਧ ਟੈਂਪਰੇਚਰ 'ਚ ਕੀ ਹੁੰਦਾ ਹੈ। ਓਏ ਨਾ।
ਕਿੰਨੇ ਤੋਂ ਕਿੰਨੇ ਕਹਿੰਦਾ? ਸਾਲਾ ਸਾਡੇ ਤੋਂ।
ਬੰਦੇ ਸਾਡੇ ਤੇਜ਼ ਨੇ ਨਹਾਉਣ 'ਚ। ਆਓ ਦੇਖੋ ਜੀ, ਉਹ ਦੇਖੋ, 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 ਲਾਉਂਦਾ ਮੱਛੀ ਜੰਪ। ਆਪਾਂ ਵੀ ਜਾਂਦੇ ਹਾਂ ਫਿਰ, ਕਰਦੇ ਹਾਂ ਤਿਆਰੀ।
ਦਮ ਬਹੁਤ ਚੜ੍ਹਦਾ ਬਈ, ਦਮ।
ਬਹੁਤ ਜ਼ਿਆਦਾ ਦਮ ਚੜ੍ਹਦਾ ਹੈ, ਮੈਨੂੰ ਤਾਂ ਤੈਰਨਾ ਵੀ ਨਹੀਂ ਆਉਂਦਾ, ਜਮੇ ਨਹੀਂ ਤੈਰਨਾ ਆਉਂਦਾ। ਫਰੈਂਡ, ਉਹ ਮੋਬਾਈਲ ਨਹੀਂ ਮੇਰਾ ਵਾਟਰਪ੍ਰੂਫ ਹੈਗਾ, ਮੈਂ ਜ਼ਰੂਰ ਹਾਂ। ਏ ਓਹੋ, ਪੈਰ ਬਹੁਤ।
ਹਾਂਜੀ ਬ੍ਰੋ।
ਰੇਸ ਲਾਵਾਂਗੇ, ਰੇਸ ਜੀ ਕਿ ਕਰ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਰੇਸ ਲਾਵਾਂਗੇ ਜ਼ਰੂਰ। ਬਸ ਆ ਗਿਆ। ਚਲੋ ਮਿੱਤਰੋ, ਅਸੀਂ ਲੱਗੇ ਰੇਸ ਲਾਉਣ, ਕਰ ਲਈਏ ਇੰਜੋਏ ਮਾੜਾ ਜਿਹਾ ਇਸ ਤਪਦੀ ਗਰਮੀ 'ਚ। ਕਰਦੇ ਆ ਫਿਰ ਬਾਅਦ 'ਚ ਵਲੌਗ।
ਚਲੋ ਜੀ।
ਲੋ ਮਿੱਤਰੋ, ਅਸੀਂ ਲੱਗੇ ਛਾਲ ਮਾਰਨ। ਅਸੀਂ ਕੀ, ਮੈਂ ਹੀ ਆ ਇਕੱਲਾ, ਬਾਕੀ ਤਾਂ ਸਾਰੇ ਇੱਥੇ ਹੀ ਫਿਰਦੇ ਨੇ।
ਆ ਦੇਖੀ, ਥੋੜੀ ਨਾ ਰਿਕਾਰਡ ਹੋਣਾ।
ਹਾਂ ਹਾਂ।
ਆ ਕੱਟ ਦੇ। ਚਲੋ ਬਈ।
ਤੈਰਨਾ ਮੈਨੂੰ ਆਉਂਦਾ ਨਹੀਂ ਹੈਗਾ, ਪਰ ਆਪਾਂ ਛਾਲਾਂ ਜ਼ਰੂਰ ਮਾਰ ਲੈਂਦੇ ਆ, ਹੱਥ ਪੱਲੇ ਮਾਰ ਲੈਂਦੇ ਆ।
ਉਹ ਨਾ ਦਲਸੀ ਜੀ ਉਰੇ ਬਾਛਾ ਮਾਰਦੇ ਮਾਰਦੇ।
ਬਾਕੀ ਕਿੱਥੇ ਨੇ? ਉਹ ਆਉਂਦੇ ਆ, ਆਹ ਦੇਖੋ।
ਹਾਂਜੀ ਬਾਈ ਜੀ, ਕਿੱਦਾਂ ਲੱਗਿਆ ਨਹਾ ਕੇ? ਅੱਛਾ, ਉਹ ਦੇਖੋ ਬਾਈ, ਦੇਖ ਦੇਖ ਦੇਖ। ਕਿਵੇਂ ਧੱਕਮ ਧੁੱਕੀ ਹੋ ਰਹੇ ਨੇ। ਇੱਕ ਆ ਗਿਆ ਬਰੋਕ ਲੈਸਨਰ।
ਦਮ ਚੜ ਗਿਆ।
ਦਮ ਚੜ ਗਿਆ।
ਦਿਖਾਈ ਮੇਰੇ।
ਸਿਕਸ ਪੈਕ ਆ। ਓਹ, 10 ਪੈਕ ਜ਼ਰੂਰ ਦਿਖ ਰਹੇ ਨੇ। ਤੁਹਾਨੂੰ ਸਾਰੀ ਜਾਣਕਾਰੀ ਦੱਸ ਦੇਣਗੇ ਵੀ ਕਿੱਥੇ ਹੈ, ਕਿਹੜੀ ਜਗ੍ਹਾ ਹੈ। ਵੈਸੇ ਅੰਡਰ ਕੰਸਟਰਕਸ਼ਨ ਦੇ ਵਿੱਚ ਕੰਮ ਚੱਲ ਰਿਹਾ ਇਹਨਾਂ ਦਾ, ਤੇ ਤੁਸੀਂ ਦੇਖ ਸਕਦੇ ਹੋ ਸਾਰੀ ਹਜੇ ਬਣ ਰਿਹਾ ਲਗਭਗ ਸਾਰਾ। ਇੱਧਰ ਵੀ ਹੈ, ਇੱਧਰ ਵੀ ਹੈ, ਬਹੁਤ ਵੱਡਾ ਹੈ। ਆਜੋ, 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 ਬਾਹਰ ਆਜੋ। ਏ ਪੁਸ਼ਪਾ।
ਯੋ ਬ੍ਰੋ, ਤੂੰ ਕੀ ਕਰ ਰਹੀ?
ਯਾਰ, ਬੜੀ ਗਰਮੀ।
ਕੋਕ ਪਿਲਾ ਦੇ ਹੁਣ ਕੋਕ, ਬਹੁਤ ਦਮ ਚੜ ਗਿਆ।
ਚਲੋ, ਚਲੋ, ਚਲੋ।
ਕੋਕ ਪਿਲਾਓ ਗਾਇਜ਼, ਕੋਕ।
ਚਲੋ, ਲਿਆਓ ਕੋਕ।
ਆਰ ਬਲੂ ਹੈ, ਪਾਣੀ ਪਾਣੀ।
ਚੱਲ ਸੁਣਾ ਦੇ ਝੋਟਿਆ, ਕਿੱਧਰ ਗਿਆ ਬਲੂ ਪਾਣੀ ਪਾਣੀ?
ਨਾ ਬ੍ਰੋ, ਆਹੀ ਲੁੱਕ ਤੇਰੇ ਸੋਹਣੀ ਲੱਗਦੀ ਹੈ।
ਪੰਪ ਦੇਣ ਨੂੰ ਬਥੇਰੇ ਅੱਗੇ ਨੇ।
ਕੀ ਪਲਾਨ ਬਣਾਇਆ?
ਸਭ ਤੋਂ ਵੱਧ ਇਹ ਬੰਦਾ ਔਖਾ ਹੋਇਆ ਪਾਣੀ 'ਚ, ਇਹਨੂੰ ਤੈਰਨਾ ਨਹੀਂ ਆਉਂਦਾ।
ਉਰੇ ਕਿਹੜਾ ਡੁੱਬਦਾ ਤੂੰ, ਫੁੱਲ ਕੇ ਉੱਪਰ ਆ ਜਾਏਗਾ।
ਹੋਰ।
ਨੱਕ 'ਚ, ਗਰਦਨ ਮੋਚ, ਕੰਨ 'ਚ।
ਨਾ ਜੇ ਤੂੰ ਡੁੱਬ ਗਿਆ, ਫੁੱਲ ਕੇ ਆ ਜਾਏਗਾ ਉੱਪਰ, ਇਹ 'ਚ ਐਡੀ ਗੱਲ ਨਹੀਂ ਹੈਗੀ।
ਉਹ ਤਾਂ ਗੱਲ ਹੈ, ਪਰ ਆਪਾਂ ਕਿਹੜਾ ਡੇਲੀ ਨਹਾਉਣ ਵਾਲੇ ਆ ਜਾਂ ਸਵਿਮਿੰਗ ਪੂਲਾਂ 'ਚ, ਅੱਜ ਨਹਾਇਆ।
ਮੈਂ ਤੈਨੂੰ ਪਿੰਕ ਕੱਛੇ ਦੀ ਸਲਾਹ ਕੀ ਦਿੱਤੀ ਬਣਾ।
ਪਿੰਕ ਮੈਨੂੰ ਵਧੀਆ ਲੱਗਿਆ।
ਚੁਆਇਸ ਤਾਂ ਜਨਾਨੀ ਵਾਲੀ।
ਹੋਰ ਗਰਮੀ ਆ, ਦੇਖ ਲੈ ਤੇਰੇ ਸਾਹਮਣੇ।
ਆ ਫਿਰ ਤਾਂ 2-3 ਹਜ਼ਾਰ
ਰੁਪਏ ਭੱਜਿਆ ਫਿਰਦਾ ਪਾਣੀ 'ਚ।
ਲਿਆਓ ਮੁੰਡਿਓ Coke, Coke, Sprite, Dew, Limca. ਕੌਣ ਜਾ ਰਿਹਾ?
ਗਿਆ ਹੋਇਆ ਮੁੰਡਾ।
ਲੈ ਕੇ ਆ ਰਿਹਾ, ਚਲੋ ਠੀਕ ਆ। ਉਹ ਆ ਗਿਆ ਕਹਿੰਦੇ ਦਰਸ਼ਕੋ, ਮੁੰਡਾ ਕਬੱਡੀ ਦਾ ਚੈਂਪੀਅਨ ਆ। ਉਹ ਆਉਂਦਾ, ਉਹ ਆਉਂਦਾ, ਦੇਖੋ ਦੇਖੋ ਦੇਖੋ। ਸੋ ਤੁੰਨੇ ਪਛਾਣ ਹੀ ਲਿਆ ਹੋਊਗਾ ਜੋ ਆਪਣੇ ਨਾਲ ਮੋਟਰਸਾਈਕਲ ਤੇ ਆਇਆ ਸੀਗਾ ਸਟਾਰਟਿੰਗ 'ਚ। ਉਹ ਦੇਖੋ ਆ ਰਿਹਾ ਹੈ। ਉਹ ਇੱਕ ਨਾਲ ਨਹੀਂ ਸਰਨਾ ਉਸਤਾਦ, ਘੱਟੋ ਘੱਟ 4-5 ਲੱਗਣਗੀਆਂ। ਲੈ ਲਿਆ ਮੇਰਾ ਵੀਰ। ਕਿਉਂ ਬਜਟ ਨਹੀਂ ਹੈਗਾ?
ਮੁੱਕ ਗਈ, ਗਰੀਬ ਆ। ਕੁਲਫੀਆਂ ਲੈ ਕੇ ਆਈ, ਕੁਲਫੀਆਂ ਹੈ। ਚੀਅਰਸ।
ਲੈ ਘੁੱਟ ਘੁੱਟ ਪੀਵਾਂਗੇ ਹੈ ਇਹ ਚੋਂ।
ਆ ਇੱਕ ਪੈਗ ਬਹੁਤ ਹੈ।
ਫਿਰ ਛੋਟੀਆਂ ਲੈ ਲੈਂਦੇ ਹੋਰ ਆ। ਕਿੰਨੇ ਦੀ ਆ ਇਹ ਇੱਕ?
2 ਲੀਟਰ ਵਾਲੀ ਹੈ ਨਹੀਂ ਹੁੰਦਾ ਉਰੇ ਆਉਣੀ ਹੈਗੀ ਯਾਰ।
ਕਿੱਥੇ?
ਪੁੱਛਿਆ ਨਾ।
ਚੱਲ ਆ ਜਾ ਚੱਲੀਏ।
ਠੰਡਾ ਹੁੰਦਾ ਪੁੱਛ ਕੇ।
ਚੱਲ
ਪਾਣੀ ਵੀ ਪੁੱਛੀ ਬੋਤਲ।
ਲਿਆਵਾਂਗੇ ਬ్రో ਤੇਰੇ ਵਾਸਤੇ ਪਾਣੀ। ਪਾਣੀ ਆ ਦੇਖ, ਪੀ ਲੈ ਜਿੰਨਾ ਮਰਜ਼ੀ ਪਾਣੀ। ਕੱਢ ਲੈ, ਕੱਢ ਲੈ, ਪੈਸੇ ਕੱਢ ਲੈ, ਡਾਲਰ ਕੱਢੀ, ਡਾਲਰ ਕੱਢ ਲੈ। ਲੁਕਾਉਣਾ ਕਿਉਂ ਹੈ?
ਵੱਧ ਨਾ ਦਿਖ ਜਾਣਾ।
ਕੋਈ ਨਹੀਂ, ਕੋਈ ਨਹੀਂ, ਲੈ ਫਿਰ ਕੀ ਹੋ ਗਿਆ?
ਤਾਂ 100 ਡਾਲਰ ਬਹੁਤ ਹੈ।
ਏ ਬਹੁਤਾ ਬਹੁਤਾ, 100 ਡਾਲਰ ਬਹੁਤਾ।
ਆ ਜਾ।
ਘਰੇ ਜਾ ਕੇ ਪਾ ਲਿਓ ਫੋਟੋ ਵੀਡੀਓ। ਪੈਰ ਮੱਚ ਗਏ ਪੈਰ।
ਚੱਪਲਾ ਮਾਰ ਆਪਾਂ ਚੱਲ ਕਿੰਨੇ ਜਣੇ ਆਪਾਂ? 2, 3, 4, 5, 6, 7 ਜਣੇ ਆ।
ਹਾਂ, 6 ਜਣੇ ਆ। ਪੈਰ ਮੱਚ ਗਏ। ਉੱਤੋਂ ਹੈਗਾ ਟੈਂਪਰੇਚਰ 40 45 ਡਿਗਰੀ ਲਗਭਗ ਯਾਰ, 45 ਡਿਗਰੀ ਤਾਂ ਹੋਊਗਾ ਅੱਜ ਹਨਾ। ਕੱਲ 46 ਡਿਗਰੀ ਸੀਗਾ 31 ਮਈ ਨੂੰ।
ਕਿਉਂ?
ਹੈਗੀ ਆ।
ਓਏ, ਇਹ ਵਰਡ ਨਹੀਂ ਕਹਿਣਾ, ਆਡੀਅੰਸ ਆਪਣੀ ਭੜਕ ਜੂਗੀ। ਅੱਛਾ, ਇਹ ਰੱਖਿਆ ਹੋਇਆ ਨੇ fridge.
Which one do you like to have too? I like this one.
Ice cream, okay.
ਡੱਕਿਆ ਹੀ ਰਹੇ 10 10 ਵਾਲੀ। ਕਿੰਨੇ ਜਣੇ ਪਿੱਛੇ?
6 ਜਣੇ।
6
6 ਪਰਸਨ। ਕੀ ਹਾਲ ਹੈ ਮੁੰਡਿਆ?
ਫਿਰ ਕਿੱਦਾਂ ਦਾ ਐਕਸਪੀਰੀਅੰਸ ਆਇਆ ਤੁਹਾਨੂੰ? ਮਜ਼ਾ ਆ ਰਿਹਾ ਹੈ, ਕੀ ਹੋ ਰਿਹਾ ਹੈ?
ਐਕਸਪੀਰੀਅੰਸ ਬਹੁਤ ਵਧੀਆ।
ਹਾਂ।
ਘੈਂਟ ਆ ਯਾਰ।
ਘੈਂਟ ਆ, ਕਿੱਦਾਂ ਦਾ?
ਦੇਖ, ਰੇਟ ਵੀ ਠੀਕ ਹੈ ਯਾਰ, ਜਾਇਜ਼ ਹੈ।
ਅੱਛਾ, ਕਿੰਨਾ ਰੇਟ ਹੈ ਇਹਦਾ?
100 ਰੁਪੀਸ ਪਰ ਪਰਸਨ।
ਅੱਛਾ।
ਘੈਂਟ ਹੈ, ਖਾਣ ਪੀਣ ਨੂੰ ਵੀ ਲਵੇ ਕੰਟੀਨ ਬਣੀ ਹੋਈ ਹੈ ਯਾਰ।
ਹਾਂ, ਕੰਟੀਨ ਉਹ ਸੀ ਉੱਥੇ, ਉੱਥੇ ਬਣੀ ਹੋਈ ਹੈ ਕੰਟੀਨ।
ਕੰਟੀਨ ਦੇਖ ਸਕਦੇ ਹੋ, ਬਾਕੀ ਹਾਲੇ ਅੰਡਰ ਕੰਸਟਰਕਸ਼ਨ ਹੈ, ਕੰਮ ਚੱਲ ਰਿਹਾ।
ਹਲੇ ਕੰਮ ਚੱਲ ਰਿਹਾ, ਹਲੇ ਹੋਰ ਬੈਟਰ ਹੋਊਗਾ ਕੰਮ। ਆਪਣੇ ਨਾਲ ਦੀ ਟੀਮ ਕਿੱਥੇ ਹੈਗੀ? ਉਹ ਫਿਰਦਾ ਇੱਕ ਤਾਂ, ਆਹ ਫਿਰਦਾ ਜੂੜੀ ਵਾਲਾ, ਇੱਕ ਉਹ ਲੱਗ ਰਿਹਾ ਸਿਰ ਤੇ ਹੱਥ ਮਾਰਨ।
ਫੋਟੋ ਖਿੱਚੀ।
ਹੁਣ ਆਪਣਾ ਫਨ ਸ਼ਨ ਹੋ ਗਿਆ ਖਤਮ, ਚੱਲਦੇ ਆ ਘਰੇ। ਹਾਂ, ਤੇ ਹੁਣ ਆਪਾਂ ਚੱਲਦੇ ਆਂ ਘਰੇ। ਦੇਖੋ ਜੀ, ਅੱਧੇ ਮੁੰਡੇ ਆਓ ਸੀ। ਚੱਲ ਮੁੰਡਿਆ, ਕਰ ਲਾ ਮੋਟਰਸਾਈਕਲ ਤਿਆਰ। ਬਸ ਚੱਲੇ, ਬਸ ਓਕੇ, ਇੰਜੋਏ।
ਯਾਰ।
ਹੋਰ ਯਾਰ, ਗਰਮੀ ਵੀ ਬਹੁਤ ਹੈ ਨਾ, ਬਹੁਤ ਜ਼ਿਆਦਾ ਗਰਮੀ ਹੈ।
ਨਿਕਲ ਸਾਰ ਹੁਣ ਫੇਰ ਜੀ ਕਰ ਰਿਹਾ।
ਹੋਰ ਬਹੁਤ ਬਹੁਤ ਗਰਮੀ ਹੈ।
ਚੱਲ ਮੋਟਰਸਾਈਕਲ ਖੇਡਦੇ ਚੱਲ।
ਟੈਂਪਰੇਚਰ ਹੀ ਬਹੁਤ ਆ ਯਾਰ। ਚਲੋ ਕਰਦੇ ਫਿਰ। ਕੁਲਚਾ ਤੂੰ ਖਵਾਵੇਂਗਾ ਯਾਰ।
ਏ ਇਹਦੇ ਮਾਰੀ ਓਏ।
ਸੀਟਾਂ ਹੀ ਬਹੁਤ ਗਰਮ ਪਈਆਂ ਨੇ, ਗਰਮ ਪਈਆਂ ਨੇ ਸੀਟਾਂ ਬਹੁਤ ਜ਼ਿਆਦੇ। ਚਲੋ ਦੇਖਦੇ ਹਾਂ ਕੀ ਹੁੰਦਾ ਅੱਗੇ। ਹੁਣ ਘਰੇ ਤਾਂ ਜਾਣਾ ਹੀ ਹੈ, ਗਰਮੀ ਬਹੁਤ ਹੈ। ਓਕੇ ਜੀ।